ਤੇਰੀ ਮਿਹਰ ਬਿਨਾ ਨਹੀਂ ਪੱਤਾ ਹਿੱਲਦਾ, ਬਾਗਾਂ ਵਿੱਚ ਕਦੇ ਨਹੀਂ ਫੁੱਲ ਖਿਲਦਾ, ਬਾਗਾਂ ਵਿੱਚ ਨਹੀਂ ਕਦੇ ਫੁੱਲ ਖਿਲਦਾ।
ਓ ਨਵੀਆਂ ਬਹਾਰਾਂ
ਨੂੰ ਲਿਆਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਪਲਾਂ ਵਿੱਚ ਢਹਿ ਗਏ ਮਹਿਲ ਤੇ ਮਨਾਰ ਨੇ, ਕਰੋੜਾਂ ਵਾਲੇ ਮਿੱਟੀ ਹੋ ਗਏ ਚੁਬਾਰੇ ਨੇ, ਕਰੋੜਾਂ ਵਾਲੇ ਮਿੱਟੀ ਹੋ ਗਏ ਚੁਬਾਰੇ ਨੇ।
ਦਿੰਦੇ ਅੱਜ ਦੁਖੀਏ ਦੁਹਾਈ
ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਓ ਤੇਰੇ ਹੱਥ ਡੋਰ ਸਾਰੀ ਕਾਇਨਾਤ ਦੀ, ਤੇਰੇ ਹੱਥ ਡੋਰ ਸਾਰੀ ਕਾਇਨਾਤ ਦੀ, ਹੁਕਮ ਚ ਬੱਝੇ ਹੋਏ ਦਿਨ ਰਾਤ ਜੀ। ਓ ਤੇਰੇ ਹੁਕਮ ਚ ਬੱਝੇ ਹੋਏ ਦਿਨ ਰਾਤ ਜੀ।
ਓ ਬਸ ਕਰ ਰਹਿਮ ਵਰਤਾਈ
ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ ਬਚਾਈ
ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ।
ਆ ਕੁਦਰਤ ਰਾਣੀ ਕਹਿਰ ਵਰਸਾਇਆ ਏ, ਵੱਡੇ ਵੱਡੇ ਪੁਲਾਂ ਨੂੰ ਪਲਾਂ ਚ ਢਾਇਆ ਏ। ਕੁਦਰਤ ਰਾਣੀ ਕਹਿਰ ਵਰਤਾਇਆ ਏ, ਵੱਡੇ ਵੱਡੇ ਪੁਲਾਂ ਨੂੰ ਪਲਾਂ ਚ ਢਾਇਆ ਏ, ਵੱਡੇ ਵੱਡੇ ਪੁਲਾਂ ਨੂੰ ਪਲਾਂ ਚ ਢਾਇਆ ਏ।
ਓ ਡੁੱਬ ਰਹੀ ਬੇੜੀ ਬੰਨੇ ਲਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ।
ਓ ਸੋਨਾ ਮਿੱਟੀ ਹੋਇਆ ਜੋ ਕਿਰਤੀਆਂ ਉਗਾਇਆ ਸੀ, ਸੋਨਾ ਮਿੱਟੀ ਹੋਇਆ ਜੋ ਕਿਰਤੀਆਂ ਉਗਾਇਆ ਸੀ, ਰਾਤੋਂ ਰਾਤ ਪਾਣੀ ਭਸਮ ਕਰਾਇਆ ਸੀ, ਰਾਤੋਂ ਰਾਤ ਪਾਣੀ ਭਸਮ ਕਰਾਇਆ ਸੀ।
ਓ ਸਿੱਧਕਾਂ ਦੀ ਭੱਠੀ ਨਾ ਤੂੰ ਪਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਓ ਸਿੱਧਕਾਂ ਦੀ ਪੱਠੀ
ਨਾ ਤੂੰ ਪਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ ਬਚਾਈ
ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਓ ਤਰਸ ਬੇਜ਼ਬਾਨਿਆਂ ਤੇ ਬੜਾ ਆਉਂਦਾ ਏ, ਬਿਪਤਾ 'ਚ ਫਸੇ ਤੱਕ ਦਿਲ ਰੋਂਦਾ ਏ, ਬਿਪਤਾ 'ਚ ਫਸੇ ਤੱਕ ਦਿਲ ਰੋਂਦਾ ਏ।
ਓ ਮਹਾਪੁਰਖਾਂ ਵੀ ਕਾਲ ਹੈ
ਘੁਮਾਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ।
ਆ ਜਰ ਨਹੀਂ ਹੁੰਦੀਆਂ ਮਤਾਵਾਂ ਰੋਂਦੀਆਂ, ਬੇਕਾਰ ਹੋਈਆਂ ਭੈਣਾਂ ਕਰ ਲਾਉਂਦੀਆਂ। ਜਾਰ ਨਹੀਂ ਹੁੰਦੀਆਂ ਮਤਾਵਾਂ ਰੋਂਦੀਆਂ, ਬੇਕਾਰ ਹੋਈਆਂ ਭੈਣਾਂ ਕਰ ਲਾਉਂਦੀਆਂ, ਬੇਕਾਰ ਹੋਈਆਂ ਭੈਣਾਂ ਕਰ ਲਾਉਂਦੀਆਂ।
ਆ ਤੇਰੇ ਬਿਨਾਂ
ਤੇਰੇ ਬਿਨਾ ਹੋਰ ਨਾ
ਸਹਾਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਓ ਕੱਖੋਂ ਹੌਲੇ ਹੋ ਗਏ ਕਿਲਿਆਂ ਦੇ ਮਾਲਕ, ਕੱਖੋਂ ਹੌਲੇ ਹੋ ਗਏ ਕਿਲਿਆਂ ਦੇ ਮਾਲਕ, ਤੇਰਾ ਭਾਣਾ ਮੀਠਾ ਲਾਗੇ ਕੈਸਾ ਪ੍ਰਿਤਪਾਲਕ, ਤੇਰਾ ਭਾਣਾ ਮੀਠਾ ਲਾਗੇ ਕਹਿੰਦੇ ਪ੍ਰਿਤਪਾਲਕ।
ਜਾਂਦੇ ਨੀਰ ਨੈਣਾ ਚੋਂ ਵਹਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਓ ਜਾਂਦੇ ਨੀਰ ਨੈਣਾ ਤੋਂ
ਵਹਾਈ ਦਾਤਿਆ,
ਹੜ੍ਹਾਂ ਵਾਲੀ ਮਾਰ ਤੋਂ
ਬਚਾਈ ਦਾਤਿਆ।
ਹੜ੍ਹਾਂ ਵਾਲੀ ਮਾਰ ਬਚਾਈ ਦਾਤਿਆ।
ਮਾਰ ਤੋਂ
ਆ ਮੇਰ ਕਰੇ ਪਿੰਗ ਲਾ ਪਹਾੜ ਝਾੜ ਦੇ, ਮਲਕੀਤ ਸਿੰਘਾ ਕਾ ਸ਼ੇਰਾਂ ਨੂੰ ਖਵਾਵਦੇ। ਮਿਹਰ ਕਰੇ ਪਿੰਗ ਲਾ ਪਹਾੜ ਝਾੜ ਦੇ, ਮਲਕੀਤ ਸਿੰਘਾ ਕਾ ਸ਼ੇਰਾਂ ਨੂੰ ਖਵਾਵਦੇ। ਮਲਕੀਤ ਸਿੰਘਾ ਕਾ ਸ਼ੇਰਾਂ ਨੂੰ ਖਵਾਵਦੇ।
ਭਗਵੰਤ ਬੈਂਕ ਅਰਜ਼ ਸੁਣਾਈ ਦਾਤਿਆ, ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ। ਹੜ੍ਹਾਂ ਵਾਲੀ ਮਾਰ ਤੋਂ ਬਚਾਈ ਦਾਤਿਆ।
ਇੱਕ ਵਾਰ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।